ਮੇਰੀ ਗੱਲ ਸੁਣੋ, ਚੱਲੇ ਤੇ ਤੁਸੀਂ ਹੈਗੇ ਜੇ, ਹੁਣ ਚੰਗੀ ਤਰ੍ਹਾਂ ਨਾ ਗੱਲਬਾਤ ਕਰਕੇ ਆਇਓ।
ਓ ਰਮਨ, ਗੱਲ ਤੇ ਮੈਂ ਅੱਗੇ ਵੀ ਕੀਤੀ ਆ ਉਹਨਾਂ ਨਾਲ ਸਾਰੀ।
ਮੇਰੀ ਗੱਲ ਸੁਣੋ, ਫੋਨ ਤੇ ਗੱਲ ਕੀਤੀ ਹੋਰ ਹੁੰਦੀ ਆ, ਜਿਹੜੀ ਮਿਲ ਕੇ ਗੱਲ ਕਰਨੀ ਨਾ, ਉਹਦੇ ਵਿੱਚ ਫਰਕ ਹੁੰਦਾ ਵਾ।
ਚੱਲ ਕੋਈ ਨਹੀਂ, ਕਰ ਲੈਨੇ ਆਂ।
ਤੇ ਨਾਲੇ ਪੈਸਾ ਧੇਲਾ ਨਾਲ ਲੈ ਜਿਓ, ਤੇ ਉਹਨੂੰ ਇੱਕ ਗੱਲ ਕਹਿ ਦਿਓ ਕਿ ਸਾਨੂੰ ਲਾਰਿਆਂ ਵਿੱਚ ਨਾ ਰੱਖੀਂ, ਜੇ ਕੋਈ ਗੱਲਬਾਤ ਹੈਗੀ ਆ ਨਾ, ਸਾਨੂੰ ਪਹਿਲਾਂ ਦੱਸ ਦੇ, ਅਸੀਂ ਵੀ ਹੱਥ ਪੈਰ ਮਾਰਨ ਵਾਲੇ ਬਣੀਏ।
ਰਮਨ, ਉਹਨੂੰ ਮੈਂ ਪਹਿਲੋਂ ਬਥੇਰੇ ਪੈਸੇ ਦਿੱਤੇ ਆ ਤੇ 10,000 ਰੁਪਈਆ ਲਿਆ ਮੈਂ ਨਾਲ, ਜੇ ਕਹਿੰਦੀ ਆ ਤੇ ਮੈਂ ਫੜਾ ਆਉਣਾ ਫਿਰ। ਰਮਨ, ਉਹਨੇ ਮੈਨੂੰ ਯਕੀਨ ਦਵਾਇਆ ਵਾ ਵੀ ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ ਹੁੰਦੀ। ਤੇ ਜੇ ਬਾਰ-ਬਾਰ ਜਾਵਾਂਗੇ ਫਿਰ ਅਗਲਾ ਔਖਾ ਹੋ ਜਾਊਗਾ ਵੀ ਤੁਸੀਂ ਹਟਦੇ ਨਹੀਂ ਯਾਰ, ਵੱਢ ਵੱਢ ਖਾ ਲਿਆ ਵਾ।
ਪੁਲਿਸ ਵਾਲੇ ਇਦਾਂ ਹੀ ਕਹਿੰਦੇ ਹੁੰਦੇ ਆ, ਉਹਨਾਂ ਇਧਰੋਂ ਵੀ ਪੈਸੇ ਲਈ ਜਾਣੇ ਆ ਤੇ ਉਧਰੋਂ ਵੀ ਲਈ ਜਾਣੇ ਆ। ਜੇ ਉਹਨਾਂ ਨੇ ਪੈਸੇ ਵੱਧ ਦੇ ਦਿੱਤੇ ਤਾਂ ਉਹਨਾਂ ਉਧਰ ਹੋ ਜਾਣਾ ਵਾ, ਸਾਡੇ ਵੱਲ ਦੀ ਗੱਲ ਹੀ ਨਹੀਂ ਗੀ ਕਰਨੀ। ਮੈਂ ਤੁਹਾਨੂੰ ਤਾਂ ਕਹਿਣ ਡਈ ਆ, ਸ਼ਰਮ ਬੜੀ ਜੇ ਰਿਸ਼ਤੇਦਾਰੀ ਵਿੱਚ ਵੀ ਤੇ ਪਿੰਡ ਵਿੱਚ ਵੀ। ਲੋਕਾਂ ਨੇ ਬਾਹਰ ਨਿਕਲਣ ਜੋਗੇ ਨਹੀਂ ਸਾਨੂੰ ਛੱਡਣਾ, ਮੂੰਹ ਤੇ ਗੱਲਾਂ ਕਰਿਆ ਕਰਨੀਆਂ ਵਾ। ਤੇ ਜੇ ਹੁਣ ਲੱਖ ਰੁਪਈਆ ਲੱਗ ਜੂਗਾ ਨਾ, ਕਿਤੇ ਨਹੀਂ ਕੁਛ ਹੋ ਚੱਲਿਆ।
ਚੰਗਾ ਰਮਨ, ਮੈਂ ਆਇਆ ਹੀ ਹੋ ਗਿਆ ਫਿਰ।
ਹੋ ਆਓ।
ਤੂੰ ਮੇਰੀ ਗੱਲ ਸੁਣ, ਜਿੰਦਰਾ ਤੂੰ ਬਾਹਰੋਂ ਮਾਰਿਆ ਵਾ ਕੱਲ੍ਹ ਦਾ।
ਓਹੋ, ਮੈਨੂੰ ਚੇਤਾ ਭੁੱਲ ਗਿਆ। ਕੋਈ ਗੱਲ ਨਹੀਂ, ਮੈਂ ਜਾਨੀ ਇਧਰੋਂ ਦੀ, ਖੋਲ੍ਹ ਦਿੰਨੀ ਆ।
ਜਾ ਖੋਲ੍ਹ ਕੇ ਆ ਫਿਰ।
ਹਾਏ, ਇੱਥੇ ਤੇ ਰਸ਼ ਬੜਾ ਵਾ। ਚੱਲ ਕੋਈ ਗੱਲ ਨਹੀਂ, ਜਿੰਦਾ ਖੋਲ੍ਹ ਦਿੰਨੀ ਆ ਤੇ ਫੇਰ ਮਾਰ ਦੂੰਗੀ। ਲੰਘੋ।
ਚੰਗਾ ਰਮਨ, ਮੈਂ ਫਿਰ ਆਇਆ ਹੀ ਹੋ ਗਿਆ, ਹੈਂ।
ਮੇਰੀ ਗੱਲ ਸੁਣੋ, ਧਿਆਨ ਨਾਲ ਗੱਲ ਕਰਕੇ ਆਇਓ ਸਾਰੀ।
ਉਹ ਸਾਰੀ ਗੱਲ ਕਰਕੇ ਆਉਣਾ ਵਾਂ ਵੀ ਇਦਾਂ ਕਰਕੇ ਗੱਲਬਾਤ ਵਾ ਵੀ ਫੋਨ ਕਿਤੇ ਉਹਨਾਂ ਦੇ ਹੱਥ ਲੱਗ ਗਿਆ ਵਾ।
ਤੇ ਆਉਣ ਲੱਗੇ ਮੈਨੂੰ ਫੋਨ ਕਰ ਦਿਓ, ਮੈਂ ਤਾਲਾ ਫੇਰ ਬਾਹਰੋਂ ਲਾ ਦੇ ਲੱਗੀ ਜੇ।
ਚੱਲ ਠੀਕ ਆ। ਜਨਾਬ, ਕੀ ਹਾਲ ਚਾਲ ਜੀ?
ਬਸ ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ ਜੀ।
ਜਨਾਬ, ਇੱਥੇ ਕਰਨ ਡੇ ਜੇ?
ਯਾਰ, ਮੇਰਾ ਟਰੈਕਟਰ ਜਿਹਾ ਖਰਾਬ ਹੋ ਗਿਆ, ਉਹ ਠੀਕ ਕਰਾਉਣ ਆਇਆ, ਤਾਂ ਹੀ ਤਾਂ ਤੈਨੂੰ ਇੱਥੇ ਸੱਦਿਆ ਸੀਗਾ।
ਅੱਛਾ ਅੱਛਾ। ਉਹ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ। ਰੁਪਿੰਦਰ ਦਾ ਨਾ ਫੋਨ ਸੀ ਕਿਤੇ, ਉਹ ਕਿਤੇ ਉਹਨਾਂ ਦੇ ਹੱਥ ਲੱਗ ਗਿਆ ਵਾ। ਤੇ ਤੁਸੀਂ ਕਿਤੇ ਪਤਾ ਕਰਕੇ ਦੱਸ ਦੇ ਵੀ ਥਾਣੇ ਕਿਤੇ ਰਿਪੋਰਟ ਰਪਾਰਟ ਤੇ ਨਹੀਂ ਕੀਤੀ ਉਹਨਾਂ ਨੇ।
ਓ ਯਾਰ, ਥਾਣੇ ਤੇ ਅਸੀਂ ਬੈਠੇ ਆਂ, ਰਿਪੋਰਟ ਕਿੱਦਾਂ ਹੋ ਜੂਗੀ ਸਾਡੇ ਹੁੰਦਿਆਂ? ਏਦਾਂ ਨਹੀਂ ਹੁੰਦੀਆਂ ਹੁੰਦੀਆਂ ਰਿਪੋਰਟਾਂ।
ਤੇ ਜਾਂ ਫਿਰ ਐਸਐਸਪੀ ਦਫ਼ਤਰੋਂ ਪਤਾ ਕਰ ਦਿਓ।
ਉਹ ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਇੰਨਾ ਜ਼ੋਰ ਲਾਉਂਦੇ, ਮੈਂ ਕਰ ਦਿੰਦਾ ਪਤਾ। ਉਹ ਫਿਰ ਖੇਚਲ ਤੇ ਬੜੀ ਹੋਣੀ ਹੁਣ ਮੈਨੂੰ।
ਉਹ ਜਨਾਬ, ਤੁਸੀਂ ਫਿਕਰ ਨਾ ਕਰੋ, ਤੁਹਾਡੀ ਨਾ ਖੇਚਲ ਦਾ ਮੁੱਲ ਮੋੜ ਦਾਂਗੇ। ਮੈਂ ਲੈ ਆਇਆ ਸਕੂਟਰੀ 'ਚ ਪੈਸੇ, ਤੇ ਤੁਸੀਂ ਇੱਥੇ ਲੈ ਲਓ ਮੇਰੇ ਕੋਲ।
ਕੋਈ ਗੱਲ ਨਹੀਂ, ਪੈਸੇ ਤੇ ਆ ਜਾਣੇ ਆ ਜਾਂਦੇ ਜਾਂਦੇ। ਹੁਣ ਮੈਂ ਤੇ ਆਪਣੀ ਸਾਰੀ ਵਾਹ ਲਾਉਣ ਡਿਆ ਵਾਂ, ਹੁਣ ਤੁਸੀਂ ਵੀ ਆਪਣੀ ਥੋੜ੍ਹੀ ਖੇਚਲ ਕਰੋ ਨਾ, ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ, ਉਹਨਾਂ ਨੂੰ ਪੁੱਛੋ ਕਿ ਫੋਨ ਹੈਗਾ ਵੀ ਆ ਕਿ ਨਹੀਂ ਉਹਨਾਂ ਕੋਲ। ਤੁਸੀਂ ਮੇਰਾ ਲਾ ਜਾਂਦੇ ਜੇ ਹਰ ਵਾਰੀ।
ਉਹ ਜਨਾਬ, ਸਾਨੂੰ ਤੇ ਇਹ ਹੁੰਦਾ ਵਾ ਵੀ ਕਿਤੇ ਥਾਣੇ ਨਾ ਕੋਈ ਇਹਨਾਂ ਪਰਚਾ ਪੁਰਚਾ ਦਿੱਤਾ ਹੋਏ। ਉੱਦਾਂ ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਰਿਸ਼ਤੇਦਾਰਾਂ ਕੋਲ ਵੀ ਪਤਾ ਵੀ ਕਿਤੇ ਉਹਨਾਂ ਦੇ ਹੱਥ ਤੇ ਨਹੀਂ ਲੱਗਾ ਫੋਨ।
ਥਾਣੇ ਤੇ ਅਸੀਂ ਬੈਠੇ ਆ, ਥਾਣੇ ਤੇ ਨਹੀਂ ਕੋਈ ਗੱਲ ਹੁੰਦੀ ਕੋਈ ਵੀ। ਹੁਣ ਤੁਸੀਂ ਆਪਣੀ ਰਿਸ਼ਤੇਦਾਰਾਂ ਕੋਲ ਪਤਾ ਕਰੋ ਸਾਰਾ ਕੁਝ।
ਚਲੋ ਠੀਕ ਆ। ਚਲੋ ਠੀਕ ਆ, ਮੈਂ ਪਤਾ ਕਰਕੇ ਫਿਰ ਦੱਸਦਾ ਤੁਹਾਨੂੰ।
ਹਾਂ, ਚਲੋ ਠੀਕ ਹੈ ਜੀ।
ਹੈਂ, ਚੰਗਾ ਜਨਾਬ।
ਉਹ ਮੇਰੀ ਖੇਚਲ ਭੁੱਲ ਗਏ ਜੇ ਫਿਰ?
ਉਹ ਜਨਾਬ, ਚੇਤਾ ਭੁੱਲ ਗਿਆ। ਕੋਈ ਨਹੀਂ, ਦੇ ਦਿੰਦੇ ਜੀ।
ਵੇਖ ਲਓ, ਤੁਹਾਨੂੰ ਚੇਤਾ ਭੁੱਲ ਜਾਂਦਾ ਵਾ ਤੇ ਜੇ ਕਿਤੇ ਮੈਨੂੰ ਚੇਤਾ ਭੁੱਲ ਗਿਆ ਫੇਰ? ਬਸ ਹੁਣ ਤੁਸੀਂ ਬੇਫਿਕਰ ਹੋ ਜਾਓ, ਹੁਣ ਮੈਂ ਸਿੱਧਾ ਆਪਣੇ SSP ਦਫ਼ਤਰ ਹੀ ਚੱਲਾਂ ਵਾਂ ਸ਼ਹਿਰ। ਤੇ ਉੱਥੇ ਜਾ ਕੇ ਮੈਂ ਸਾਰਾ ਕੁਝ ਪਤਾ ਕਰਕੇ ਦੱਸੂ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਜੋਤ, ਜੋਤ, ਗੱਲ ਸੁਣੋ ਮੇਰੀ।
ਹਾਂਜੀ।
ਮੈਂ ਕਿਹਾ ਦਲਜੀਤ ਮਿਲਿਆ ਸੀ ਮੈਨੂੰ, ਬੰਬੀ ਤੇ ਆਇਆ ਸੀ ਮੇਰੇ ਵੱਲ।
ਅੱਛਾ ਅੱਛਾ।
ਤੇ ਮੈਨੂੰ ਕਹਿਣ ਡਿਆ ਸੀ, ਕਹਿੰਦਾ ਵੀ ਇਹ ਨਾ ਸੰਦੀਪ ਦਾ ਫੋਨ ਆਇਆ ਸੀ ਮੈਨੂੰ ਤੇ ਕਹਿੰਦੀ ਵੀ ਮੈਂ ਇਹ ਘਰ ਆਉਣ ਲੱਗੀ ਆ।
ਹੂੰ ਹੂੰ।
ਦਲਜੀਤ ਕਹਿੰਦਾ, ਮੈਂ ਫਿਰ ਕਿਹਾ ਵੀ ਤੂੰ ਘਰ ਕਿੱਦਾਂ ਆ ਜਾਏਗੀ, ਅਸੀਂ ਤਾਂ ਰੱਖਣਾ ਨਹੀਂ।
ਹੂੰ ਹੂੰ।
ਕਹਿੰਦੀ ਨਹੀਂ ਨਹੀਂ, ਮੈਂ ਇਹ ਮਹਿਲਾ ਮੰਡਲ ਵਾਲੇ ਨਾਲ ਲੈ ਕੇ ਆਉਣੇ ਆ, ਬੜੀਆਂ ਧਮਕੀਆਂ ਦਿੰਦੀ ਸੀ ਇਹਨੂੰ।
ਅੱਛਾ।
ਤੇ ਮੈਂ ਕਹਿਣ ਡਿਆ ਵਾਂ ਵੀ ਕਿਤੇ ਇਹ ਨਾ ਹੋਵੇ ਵੀ ਘਰੋਂ ਕਿਤੇ ਗਾਂਹ ਹੋ ਜਾਣਾ। ਤੇ ਮੈਂ ਨਾ ਮਾੜਾ ਜਿਹਾ ਫੇਰਾ ਮਾਰ ਕੇ ਆਉਣਾ ਵਾਂ, ਧਿਆਨ ਨਾਲ ਜਾਊਂਗਾ, ਪੜਦੇ ਨਹੀਂ ਤੇ ਲੰਘਦਾ ਲੰਘਦਾ ਵੇਖੂੰਗਾ ਭਲਾ ਘਰ ਹੈਗੇ ਵੀ ਕਿ ਨਹੀਂ।
ਹੂੰ ਹੂੰ। ਚਲੋ ਕੋਈ ਨਹੀਂ, ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗ।
ਕਿਤੇ ਇਹ ਨਾ ਹੋਵੇ ਕਿਤੇ ਦੇਖਣਾ ਹੀ ਆ, ਕੋਈ ਨਾ ਕੋਈ ਸਾਹਮਣੇ ਦਿਖ ਹੀ ਪੈਂਦਾ। ਤੇ ਇਹ ਆ ਵੀ ਇਹ ਨਾ ਹੋਵੇ ਗਾਂਹ ਹੋ ਜਾਣ ਤੇ ਸਾਡੇ ਹੱਥੋਂ ਹੀ ਨਿਕਲ ਜਾਣ ਬੰਦੇ।
ਆਹੋ, ਇਹ ਤੇ ਗੱਲ ਹੈਗੀ। ਕੋਈ ਨਹੀਂ, ਤੁਸੀਂ ਵੇਖ ਲਿਓ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਹਨਾ? ਮੈਂ ਹੋ ਕੇ ਆਉਣਾ ਵਾਂ ਤੇ ਤੁਸੀਂ ਘਰ ਮੰਮੀ ਦਾ ਧਿਆਨ ਰੱਖਿਓ।
ਠੀਕ ਹੈ।
ਠੀਕ ਆ। ਘਰ ਤੇ ਉਹਨਾਂ ਦਾ ਸਾਹਮਣੇ ਹੀ ਆ। ਐਦਾਂ ਕਰਦਾ, ਮੂੰਹ ਢੱਕ ਲੈਣਾ ਮਾੜਾ ਜਿਹਾ, ਕਿਉਂ ਮੁੜ ਕੇ ਇਹ ਨਾ ਹੋਵੇ ਕੋਈ ਪਛਾਣ ਲੇ। ਫਿਰ ਜਾ ਕੇ ਵੇਖਣਾ ਭਲਾ।
ਆ ਤੇ ਹੋਰ ਹੀ ਪੰਗਾ ਪੈ ਗਿਆ ਯਾਰ। ਘਰ ਨੂੰ ਤੇ ਜਿੰਦਰਾ ਵੱਜਾ ਵਾ, ਕਿੱਥੇ ਚਲ ਗਏ ਹੋਏ ਸਾਰੇ ਜਣੇ? ਐਦਾਂ ਕਰਦਾ, ਪਰਦੇ ਨਾਲ ਨਾ ਵੇਖ ਕੇ ਆਉਣਾ ਕਿ ਭਲਾ ਸਾਧਨ ਅੰਦਰ ਲੱਗੇ ਕਿ ਬਾਹਰ। ਵੇਖ ਨਾ ਲਵੇ ਕੋਈ ਕਿਤੇ।
ਹਾਏ, ਫੋਨ ਲਾਉਂਦੀ ਆ ਤੇ ਫੋਨ ਨਹੀਂ ਚੁੱਕਣ ਡਿਆ ਮੁੰਡਾ। ਵੇਖ ਨਿਆਣਿਆਂ ਦੇ ਕੰਮ, ਇੰਨਾ ਨਹੀਂ ਵੀ ਜਿੱਥੇ ਗਿਆ ਵਾਂ ਥਹੁ ਪਤਾ ਤੇ ਦੱਸਦਾਂ ਵੀ ਮੰਮੀ ਮੈਂ ਫਲਾਣੇ ਕੋਲ ਵਾਂ, ਘਰਦਿਆਂ ਨੂੰ ਵੀ ਪਤਾ ਹੋਵੇ। ਨਾ, ਆਪਣੀਆਂ ਹੀ ਮਰਜ਼ੀਆਂ ਕਰਦੇ ਆ, ਜਿੱਧਰ ਨੂੰ ਜੀ ਕਰਦਾ ਮੂੰਹ ਚੁੱਕ ਕੇ ਤੇ ਤੁਰ ਪਏ। ਹੱਦ ਹੋ ਗਈ ਮੈਂ ਨੀ ਇਹਨਾਂ ਵਾਲੀ ਵੀ।
ਮੰਮੀ, ਕਿਹਨੂੰ ਫੋਨ ਕਰਨ ਡੇ ਸੀ?
ਨਹੀਂ, ਫੋਨ ਕਿਹਨੂੰ ਕਰਨਾ ਵਾ, ਲਵਲੀ ਨੂੰ ਕਰਨ ਡਈ, ਫੋਨ ਨਹੀਂ ਚੁੱਕਣ ਡਿਆ।
ਤੇ ਦੱਸਿਆ ਨਹੀਂ ਉਹਨੇ ਕਿੱਥੇ ਚੱਲਿਆ ਮੈਂ?
ਨਾ ਉਹਨੂੰ ਦੱਸਣ ਦੀ ਕੀ ਲੋੜ ਵਾ?
ਮੰਮੀ, ਮੇਰੀ ਗੱਲ ਸੁਣੋ, ਮੈਂ ਵੀ ਚੱਲੀ ਆ। ਮੈਂ ਤੁਹਾਨੂੰ ਦੱਸਣ ਹੀ ਆਈ ਸੀ।
ਕਿੱਥੇ ਚੱਲੀ ਆ ਤੂੰ?
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਕਿ ਦਲਜੀਤ ਕੋ ਜਾਣਾ ਮੈਂ।
ਚੱਲ ਕੋਈ ਨਹੀਂ, ਮਰਜ਼ੀਆਂ ਕਰੋ ਤੁਸੀਂ ਆਪਣੀਆਂ। ਮਾਂ ਪਿਓ ਨੂੰ ਮਾਂ ਪਿਓ ਤੇ ਨਹੀਂ ਨਾ ਸਮਝਿਆ।
ਮੰਮੀ, ਇਹ ਉਦੋਂ ਸੋਚਣਾ ਸੀ ਨਾ ਤੁਸੀਂ।
ਤਾਂ ਤੁਸੀਂ ਵੀ ਤਾਂ ਨਾਲ ਹੀ। ਕੋਈ ਗੱਲ ਨਹੀਂ, ਜਾ ਤੂੰ ਵੀ। ਤੇ ਰਹਿ ਤੇ ਮੈਂ ਇਕੱਲੀ ਗਈ ਨਾ ਘਰ ਵਿੱਚ, ਤੇ ਜਦੋਂ ਪੁਲਿਸ ਆਊ ਨਾ ਮੇਰੇ ਵੱਲ, ਮੈਂ ਕੱਲੇ ਕੱਲੇ ਦਾ ਨਾਂ ਦੱਸੂੰਗੀ ਵੀ ਇਹਨਾਂ ਨੇ ਮੇਰੇ ਨਾਲ ਕੀ ਕੀਤਾ ਸੀਗਾ।
ਮੰਮੀ, ਜੋ ਮਰਜ਼ੀ ਕਰਿਓ, ਠੀਕ ਹੈ ਨਾ, ਪਰ ਮੈਂ ਨਹੀਂਗਾ ਇੱਥੇ ਰਹਿਣਾ। ਮੇਰੇ ਕੋਲ ਨਹੀਂ ਜੇਲ੍ਹ ਦੀਆਂ ਰੋਟੀਆਂ ਖਾਧੀਆਂ ਜਾਂਦੀਆਂ।
ਤੇ ਕੋਈ ਨਹੀਂ, ਚੱਲ ਜਾ। ਉਹਨੇ ਤਾਂ ਗਾੜੀ ਪਰੌਂਠੇ ਪਕਾ ਕੇ ਰੱਖੇ ਤੇਰੇ ਵਾਸਤੇ, ਖਾ ਲਈ ਜਾ ਕੇ।
ਮੰਮੀ, ਕੋਈ ਗੱਲ ਨਹੀਂ, ਭਾਵੇਂ ਪਰੌਂਠੇ ਪਕਾਏ ਹੋਣ, ਭਾਵੇਂ ਰੋਟੀਆਂ ਪਕਾਈਆਂ ਹੋਣ, ਰੱਖਣਗੇ ਤੇ ਸਹੀ ਨਾ ਮੈਨੂੰ, ਨਾ ਰੋਟੀ ਪੁੱਛਣਗੇ।
ਨਾ ਉਦੋਂ ਨਾ ਤੈਨੂੰ ਰੱਖਿਆ ਜਿੱਦਣ ਅਸੀਂ ਨਾਲ ਗਏ ਹਾਂ, ਹੁਣ ਤੈਨੂੰ ਰੱਖ ਲੈਣਗੇ ਉਹ।
ਉਹ ਕੋਈ ਗੱਲ ਨਹੀਂ ਮੰਮੀ, ਤਰਲੇ ਮਾਰ ਲੂੰਗੀ ਮੈਂ, ਰੱਖ ਲੈਣਾ ਉਹਨਾਂ ਨੇ ਮੈਨੂੰ।
ਆਪਣੇ ਘਰ ਨਹੀਂ ਆਰਾਮ ਨਾਲ ਬੈਠਾ ਜਾਂਦਾ, ਉੱਥੇ ਜਾ ਕੇ ਹੱਥ ਜੋੜੀ।
ਮੰਮੀ, ਤੁਸੀਂ ਵੀ ਕੋਈ ਇੰਤਜ਼ਾਮ ਕਰ ਲਓ, ਇੱਥੇ ਨਾ ਬੈਠੇ ਰਹੋ।
ਕੋਈ ਗੱਲ ਨਹੀਂ, ਤੁਸੀਂ ਭੈਣ ਭਰਾ ਆਪਣਾ ਇੰਤਜ਼ਾਮ ਕਰੋ, ਸਾਡਾ ਹੋਇਆ ਹੀ ਆ, ਸਾਡਾ ਫਿਕਰ ਨਾ ਕਰੋ।
ਚੱਲੀ ਆ ਫਿਰ ਮੈਂ।
ਚੰਗਾ ਚੰਗਾ, ਹੁਣ ਰਹੀਂ ਉੱਥੇ ਹੀ, ਇੱਥੇ ਨਾ ਆਵੀਂ। ਇਹ ਨਾ ਹੋਏ ਪੁਲਿਸ ਤੁਹਾਨੂੰ ਦੋਵਾਂ ਭੈਣ ਭਰਾਵਾਂ ਨੂੰ ਫੜ ਕੇ ਲੈ ਜੇ। ਮੈਂ ਨੀ ਹੱਦ ਹੋ ਗਈ ਨਿਆਣਿਆਂ ਵਾਲੀ, ਮਾਂ ਪਿਓ ਨੂੰ ਕੋਈ ਸਮਝਿਆ ਹੀ ਨਹੀਂਗਾ। ਉਹ ਵਾ ਤੇ ਉਹਨੇ ਮੂੰਹ ਚੁੱਕਿਆ ਤੇ ਉਹ ਬੈਗ ਪਾ ਕੇ ਗਾਂਹ ਗਿਆ, ਇਹ ਆਈ ਇਹਨੇ ਕੱਪੜੇ ਪਾਏ ਤੇ ਇਹਨੇ ਮੂੰਹ ਚੁੱਕਿਆ ਤੇ ਗਾਂਹ ਗਈ ਆ। ਕੋਈ ਗੱਲ ਨਹੀਂ, ਕੱਲੀ ਨਹੀਂ ਜਾਂਦੀ, ਲਵੇਟੂ ਤਾਂ ਸਾਰਿਆਂ ਨੂੰ ਨਾਲ ਹੀ।
ਸਾਧਨ ਤੇ ਸਾਰੇ ਘਰੇ ਹੀ ਲੱਗੇ ਆ, ਇਹ ਆਪ ਕਿੱਥੇ ਚਲ ਗਏ ਆ? ਮੈਨੂੰ ਲੱਗਦਾ ਵਾ ਸੰਦੀਪ।
ਸੰਦੀਪ ਕਿੱਥੇ ਚੱਲੀ ਆ ਬੈਗ ਫੜ ਕੇ? ਇਹਦਾ ਮਤਲਬ ਕਿ ਜਿੰਦਰਾ ਇਹਨਾਂ ਨੇ ਸਿਰਫ ਵਿਖਾਵੇ ਵਾਸਤੇ ਮਾਰਿਆ ਵਾ, ਹੈਗੇ ਸਾਰੇ ਘਰੇ ਹੀ ਆ। ਵੇਖਣਾ ਭਲਾ ਕਿੱਥੇ ਜਾਂਦੀ ਆ।
ਚੰਗੇ ਵਾਲੇ ਮੈਂ ਨਿਕਲ ਆਈ ਆ, ਜੇ ਮੈਂ ਉੱਥੇ ਰਹਿੰਦੀ ਨਾ ਤੇ ਫਸ ਜਾਣਾ ਸੀ। ਬੱਸ ਵੀ ਅਜੇ ਤੱਕ ਆਈ ਨਹੀਂ ਆ। ਛੇਤੀ ਛੇਤੀ ਬੱਸ ਆ ਜੇ ਤੇ ਮੈਂ ਤੇ ਬਹਿ ਕੇ ਜਾਵਾਂ।
ਸੰਦੀਪ ਤੇ ਗਈ ਆ ਦਲਜੀਤ ਦੇ ਪਿੰਡ ਵੱਲ ਨੂੰ। ਮੈਨੂੰ ਲੱਗਦਾ ਵਾ ਫਿਰ ਦਲਜੀਤ ਦੀ ਗੱਲ ਸੱਚ ਹੀ ਆ, ਝੂਠ ਨਹੀਂ ਬੋਲਦਾ। ਇਹਦਾ ਇਰਾਦਾ ਹੋਣਾ ਨਾ ਕਿ ਮੈਂ ਤਰਲੇ ਤੁਰਲੇ ਮਾਰ ਕੇ ਤੇ ਚੱਲ ਉੱਥੇ ਚੱਲ ਜਾਨੀ ਆ। ਕੋਈ ਨਹੀਂ, ਵੇਖਨੇ ਭਲਾ ਕੀ ਬਣਦਾ, ਦਲਜੀਤ ਰੱਖਦਾ ਕਿ ਨਹੀਂ।
ਬੋਲਦੇ ਨਹੀਂ, ਕੀ ਗੱਲ ਬਣੀ ਜਿੱਧਰ ਗਏ ਸੀ?
ਗੱਲ ਕੀ ਬਣਨੀ ਆ, ਘਰ ਨੂੰ ਮਾਰਿਆ ਵਾ ਨਾ ਜਿੰਦਰਾ।
ਅੱਛਾ।
ਤੇ ਜਿਹੜਾ ਉਹਨਾਂ ਦਾ ਪੁਰਾਣਾ ਘਰ ਨਹੀਂ ਨਾਲ ਹੀ, ਉੱਥੋਂ ਸੰਦੀਪ ਬਾਹਰ ਜਾਣ ਡਈ ਸੀ, ਲਿਫਾਫਾ ਫੜਿਆ ਸੀ ਹੱਥ 'ਚ ਤੇ ਮੂੰਹ ਢੱਕਿਆ ਸੀ।
ਹੂੰ ਹੂੰ। ਅੱਛਾ।
ਉਹਨਾਂ ਦਾ ਇਹ ਇਰਾਦਾ ਵਾ ਵੀ ਅਸੀਂ ਗਾਂਵਸ਼ਾਂ ਹੋ ਜਾਈਏ, ਤੇ ਮੈਨੂੰ ਲੱਗਦਾ ਬਾਕੀ ਜੀ ਵੀ ਘਰੇ ਹੀ ਆ, ਇਹ ਵਾਰੀ ਵਾਰੀ ਸਿਰ ਨਿਕਲਦੇ ਆ। ਇਦਾਂ ਕਰੀਏ, ਮੁਖਤਿਆਰ ਭਾਈ ਦੀ ਸਲਾਹ ਲੈ ਕੇ ਨਾ ਤੇ ਮੇਰਾ ਤਾਂ ਪਰਚਾ ਦੇ ਦਈਏ ਇਹਨਾਂ ਦੇ।
ਆਹੋ ਨਹੀਂ, ਵੇਖ ਲਓ, ਭਾਜੀ ਦੀ ਸਲਾਹ ਜ਼ਰੂਰ ਲੈ ਲਓ। ਇਹ ਆ ਵੀ ਕੋਈ ਚੰਗੀ ਸਲਾਹ ਹੀ ਦੇਣਗੇ, ਆਪ ਜਲਦਬਾਜ਼ੀ 'ਚ ਕੁਝ ਗਲਤ ਕਰ ਪਵਾਂਗੇ।
ਹੂੰ, ਭਾਜੀ ਨੂੰ ਤੇ ਦਲਜੀਤ ਨੂੰ ਨਾ ਬੰਬੀ ਤੇ ਸੱਦ ਲੈਣਾ, ਉੱਥੇ ਬਹਿ ਕੇ ਸਲਾਹ ਕਰ ਲਾਂਗੇ ਤੇ ਜਿੱਦਾਂ ਵੀ ਕਰਨਾ ਹੋਏਗਾ ਨਾ, ਜਿੱਦਾਂ ਕਹਿਣਗੇ ਉਦਾਂ ਹੀ ਕਰ ਲਾਂਗੇ ਫਿਰ। ਹਨਾ?
ਚਲੋ ਵੇਖ ਲਓ, ਹਾਂ, ਖਿਆਲ ਨਾਲ ਜਾਇਓ।
ਤੁਸੀਂ ਮੰਮੀ ਦਾ ਖਿਆਲ ਰੱਖਿਓ ਮਗਰੋਂ।
ਠੀਕ।
ਆਹ।
ਪਤਾ ਨਹੀਂ ਘਰ ਦੇ ਜੀ ਕਿੱਥੇ ਗਏ ਆ, ਕਿੱਦਾਂ ਖਲਾਰਾ ਪਾਇਆ। ਸੰਦੀਪ, ਸੰਦੀਪ ਕਿੱਥੇ ਚਲ ਗਏ ਆ?
ਕਿਹੜੀ ਸੰਦੀਪ ਨੂੰ ਆਵਾਜ਼ਾਂ ਮਾਰਨ ਡਏ ਜੇ?
ਕਿੰਨੀਆਂ ਕਿ ਸੰਦੀਪਾਂ ਆਪਣੀਆਂ?
ਸੰਦੀਪ ਆਪਣੇ ਸਹੁਰੇ ਚਲ ਗਈ ਆ।
ਕੌਣ, ਦਲਜੀਤ ਆਇਆ ਸੀ?
ਦਲਜੀਤ ਨੇ ਕਿੱਥੋਂ ਆਉਣਾ ਸੀ ਲੈਣ?
ਤੇ
ਦਲਜੀਤ ਨੇ ਤਾਂ ਉਦੋਂ ਨਾ ਰੱਖਿਆ ਜਿੱਦਣ ਅਸੀਂ ਛੱਡਣ ਗਏ ਹਾਂ।
ਤੇ ਉਹ ਕਿਹਦੇ ਨਾਲ ਗਈ ਫਿਰ?
ਕੱਲੀ ਚਲ ਗਈ ਆ। ਆਂਦੀ ਵੀ ਜਾ ਕੇ ਨਾ ਹੱਥ ਜੋੜ ਲੂੰਗੀ ਉਹਨਾਂ ਦੇ ਗਾੜੀ, ਤੇ ਮੈਂ ਕਿਹਾ ਜੋੜ ਲਾ, ਤੁਹਾਨੂੰ ਤਰਲੇ ਕਰਨ ਦੀ ਉਦਾਂ ਹੀ ਆਦਤ ਪਈ ਆ। ਮੈਂ ਉਦਾਂ ਨਾ ਇੱਕ ਹਿਸਾਬ ਲਾਇਆ ਵਾ, ਜਦੋਂ ਮੁਸੀਬਤ ਆਉਂਦੀ ਆ ਨਾ, ਜਿਹੜੇ ਖੂਨ ਦੇ ਰਿਸ਼ਤੇ ਆ ਨਾ, ਉਹ ਵੀ ਭੱਜ ਜਾਂਦੇ ਆ। ਅਸੀਂ ਮਾਂ ਪਿਓ ਵਾਂ, ਸਾਡੇ ਵੱਲ ਦੋਵਾਂ ਭੈਣ ਭਰਾਵਾਂ ਨੇ ਨਹੀਂ ਵੇਖਿਆ ਵੀ ਸਾਡੇ ਮਾਂ ਪਿਓ ਇਕੱਲੇ ਰਹਿ ਜਾਣਗੇ। ਕੋਈ ਗੱਲ ਨਹੀਂ, ਇਹਨਾਂ ਦੇ ਲਾਗੇ ਰਹਿੰਦੇ ਆ। ਜੇ ਮੁੰਡਾ ਵਾ, ਉਹਨੇ ਬੈਗ 'ਚ ਪਾਏ ਕੱਪੜੇ, ਉਹ ਦੌੜ ਗਿਆ। ਜੇ ਕੁੜੀ ਆ, ਉਹਨੇ ਪਾਏ ਕੱਪੜੇ ਤੇ ਉਹ ਆਂਦੀ ਮੈਂ ਆਪਣੇ ਸਹੁਰੇ ਚੱਲੀ ਆ। ਮੁੰਡੇ ਨੂੰ ਮੈਂ ਦੋ ਵਾਰਾਂ ਫੋਨ ਕੀਤਾ, ਮੇਰਾ ਫੋਨ ਨਹੀਂ ਚੁੱਕਿਆ ਉਹਨੇ।
ਵੇਖ ਲੈ ਰਮਨ, ਸੰਦੀਪ ਦੇ ਕੰਮ। ਜਦੋਂ ਅਸੀਂ ਉੱਥੇ ਗਏ ਸੀ ਤੇ ਉਦੋਂ ਕਹਿੰਦੇ ਸੀ ਵੀ ਬਿਲਕੁਲ ਇਹਨਾਂ ਦੇ ਤਰਲੇ ਨਹੀਂ ਕਰਨੇ ਤੇ ਡੈਡੀ ਚਲੋ ਚਲੀਏ ਅਸੀਂ। ਤੇ ਹੁਣ ਵੇਖ ਲੈ, ਨਾ ਕੋਈ ਫੋਨ ਆਇਆ ਈ ਓ, ਨਾ ਕੋਈ ਸੱਸ ਆਈ ਓ, ਕੋਈ ਗੱਲ ਨਹੀਂ ਬਾਤ ਨਹੀਂ ਤੇ ਭੱਜ ਗਈ ਉਧਰ ਨੂੰ। ਹੁਣ ਜਾ ਕੇ ਕੀ ਕਹੂਗੀ ਉਹਨਾਂ ਨੂੰ ਵੀ ਮੈਂ ਕਿੱਧਰ ਆਈ ਆ?
ਗਈ ਆ ਨਾ ਬੜਾ ਉੱਥੇ ਵੀ ਸਹੁਰੇ ਚੱਲੀ ਆ, ਉਹਨਾਂ ਨੇ ਵੀ ਧੱਕੇ ਮਾਰ ਕੇ ਇਹਨੂੰ ਬਾਹਰ ਕੱਢਣਾ ਵਾ। ਹੈ ਤੇ ਮੇਰੀ ਧੀ ਆ, ਮੈਨੂੰ ਕਹਿਣਾ ਨਹੀਂ ਏਦਾਂ ਚਾਹੀਦਾ, ਪਰ ਜਿੱਦਾਂ ਦੀ ਉਹਦੀ ਸੱਸ ਵਾ ਨਾ, ਉਹਨੇ ਕਦੇ ਵੀ ਨੀ ਇਹਨੂੰ ਗੇਟੋਂ ਅੰਦਰ ਹੋਣ ਦੇਣਾ। ਵੇਖ ਲਿਓ, ਸ਼ਾਮਾਂ ਤੱਕ ਨਾ ਇੱਥੇ ਆਊਗੀ ਨਾ ਤੇ ਫੇਰ ਕਿਉਂ। ਚੱਲ ਇਹ ਸਾਰੀਆਂ ਗੱਲਾਂ ਛੱਡੋ, ਮੈਨੂੰ ਇਹ ਦੱਸੋ ਵੀ ਜਿੱਧਰ ਤੁਸੀਂ ਗਏ ਸੀ ਉੱਧਰ ਕੀ ਬਣਿਆ ਵਾ?
ਓਏ ਉਹ ਕੰਮ ਮੈਂ ਸਿਰੇ ਚਾੜ੍ਹ ਆਇਆ ਵਾਂ।
ਕੀ ਆਂਦੇ ਸੀ ਮੁਲਾਜ਼ਮ?
ਉਹਦੇ ਨਾਲ ਮੈਂ ਕੀਤੀ ਗੱਲਬਾਤ ਸਾਰੀ। ਮੈਂ ਕਿਹਾ ਯਾਰ ਇਸ ਤਰ੍ਹਾਂ ਫੋਨ ਗੁੰਮ ਹੋ ਗਿਆ ਵਾ ਤੇ ਉਹਨਾਂ ਕੋਈ ਦਰਖਾਸਤ ਨਹੀਂ ਦਿੱਤੀ। ਕਹਿੰਦਾ ਵੀ ਉੱਥੇ ਥਾਣੇ ਤੇ ਨਹੀਂ ਕੋਈ ਗੱਲਬਾਤ।
ਅੱਛਾ।
ਤੇ ਕਹਿੰਦਾ ਵੀ ਉੱਥੇ ਐਸਐਸਪੀ ਦਫ਼ਤਰੇ ਮੈਂ ਪਤਾ ਕਰ ਲੈਣਾ। ਸੇਵਾ ਮੰਗਦਾ ਸੀ, ਉਹ ਮੈਂ ਫੜਾਇਆ ਉਹਨੂੰ।
ਵੇਖਿਆ, ਇਹਨਾਂ ਨੇ ਵੀ ਮੂੰਹ ਹੀ ਅੱਡੇ ਹੁੰਦੇ ਆ। ਜੇ ਮਾੜਾ ਜਿਹਾ ਨਾ ਹੱਥ ਫੜਾ ਦੋ ਨਾ ਤੇ ਬਾਂਹ ਧੋਣ ਨੂੰ ਫਿਰਦੇ ਆ।
ਪਰ ਰਮਨ, ਫਿਰ ਹੁਣ ਕੰਮ ਹੀ ਇਦਾਂ ਦਾ ਵਾ, ਪੈਸੇ ਤੋਂ ਬਗੈਰ ਕੋਈ ਕੰਮ ਨਹੀਂ ਹੋਣਾ।
ਕੰਮ ਤਾਂ ਨਹੀਂ ਹੋਣਾ, ਇੰਨੀਆਂ ਇਹਨਾਂ ਦੀਆਂ ਤਨਖਾਹਾਂ ਵਾ, ਫੇਰ ਵੀ ਬਾਹਰੋਂ ਹੁੰਦਾ ਵੀ ਦਵਾ ਦਵ ਪੈਸੇ ਆ ਜਾਣ ਸਾਡੀ ਜੇਬ ਦੇ ਵਿੱਚ।
ਉਹ ਇਹ ਤਨਖਾਹ ਨਹੀਂ ਹਿਲਾਉਂਦੇ ਹੁੰਦੇ ਮੁਲਾਜ਼ਮ।
ਚੱਲ ਕਹਿਣਾ ਸੀ ਪੈਸੇ ਤੈਨੂੰ ਦੇ ਚੱਲਿਆ ਵਾਂ, ਜੇ ਕੋਈ ਹਿੱਲ ਜੁਲ ਹੋਊਗੀ ਨਾ ਤਾਂ ਸਾਨੂੰ ਦੱਸ ਦਵੀਂ। ਇਹ ਨਾ ਹੋਵੇ ਜਦੋਂ ਸਾਡੇ ਘਰ ਹੀ ਗੱਡੀ ਭਰ ਕੇ ਆ ਜਾਂਦਾ, ਸਾਨੂੰ ਫੇਰ ਹੀ ਪਤਾ ਲੱਗੇ।
ਓਏ ਅਜੇ ਤਾਂ ਕਹੀ ਜਾਂਦਾ ਵੀ ਤੁਸੀਂ ਫਿਕਰ ਨਾ ਕਰੋ ਜਿੰਨਾ ਚਿਰ ਮੈਂ ਥਾਣੇ 'ਚ ਵਾਂ। ਪਤਾ ਨਹੀਂ ਗਾੜੀ ਪੈਸੇ ਦਿੰਦਾ ਹੀ ਕਿ ਨਹੀਂ ਦਿੰਦਾ, ਕਿ ਆਪ ਖਾਈ ਜਾਂਦਾ ਹੀ ਉਹ।
ਆਹੋ, ਇਦਾਂ ਹੀ ਕਹਿੰਦੇ ਹੁੰਦੇ ਮੁਲਾਜ਼ਮ, ਇਹਨਾਂ ਦੋਵਾਂ ਹੱਥੀਂ ਖਾਣੇ ਹੁੰਦੇ ਆ। ਚੱਲ ਕੋਈ ਨਹੀਂ, ਇਹ ਗੱਲਾਂ ਛੱਡੋ, ਰੋਟੀ ਪਾਣੀ ਖਾਣੀ ਲਿਆਵਾਂ ਤੁਹਾਡੇ ਵਾਸਤੇ ਮੈਂ?
ਚੱਲ ਚਾਹ ਤੇ ਬਣਾ ਘੁੱਟ।
ਚੱਲ ਲਿਆਈ ਜੀ।
ਮੈਨੂੰ ਨਾ ਕੁੜੀ ਦੀ ਨਹੀਂ ਸਮਝ ਆਈ, ਜਿੱਦਣ ਅਸੀਂ ਲੈ ਕੇ ਗਏ ਉਦਣ ਉੱਥੇ ਜ਼ਬਾਨ ਚਲਾਉਂਦੀ ਸੀ ਤੇ ਅੱਜ ਆਪੇ ਭੱਜ ਗਈ ਉੱਧਰ ਨੂੰ ਵੀ ਮੈਂ ਚੱਲ ਚੱਲੀ ਹਾਂ। ਚੱਲ ਕੋਈ ਗੱਲ ਨਹੀਂ, ਵੇਖਦੇ ਹਾਂ ਕੀ ਬਣਦਾ ਫਿਰ ਹੁਣ।
ਭਾਜੀ, ਮੁਖਤਿਆਰ ਭਾਜੀ,
ਹਾਂਜੀ ਹਾਂਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਹੋ ਜਾਵਾ।
ਵਧੀਆ, ਬੈਠੋ।
ਇੱਧਰ ਨਹੀਂ, ਇੱਧਰੋਂ।
ਉਹ ਨਹੀਂ, ਬੈਠੋ ਬੈਠੋ, ਉਹ ਬੈਠੋ, ਸਲਾਹ ਕਰਨੀ ਸੀ ਇੱਕ, ਬੈਠੋ ਤੁਸੀਂ।
ਉਹ ਨਹੀਂ ਨਹੀਂ, ਉਹ ਬੈਠੋ ਇੱਧਰ।
ਮੈਂ ਕਿਹਾ ਮੈਂ ਨਾ ਜਦੋਂ ਤੁਸੀਂ ਦੱਸਿਆ ਨਾ ਦਲਜੀਤ ਵੱਲੋਂ, ਤੇ ਮੈਂ ਗਿਆ ਸੀ ਉਹਨਾਂ ਦੇ ਪਿੰਡ ਹੁਣੇ, ਤੇ ਮੈਂ ਜਾ ਕੇ ਵੇਖਿਆ ਉਹਨਾਂ ਦੇ ਘਰ ਨੂੰ ਵੱਜਾ ਤਾਲਾ।
ਹੋਰ? ਹਾਂਜੀ। ਅੱਛਾ।
ਆਹੋ, ਤੇ ਜਦੋਂ ਮੈਂ ਥੱਲੋਂ ਦੀ ਵੇਖਿਆ ਨਾ ਗੇਟ ਥਾਣੀ, ਤੇ ਗੱਡੀ ਤੇ ਮੋਟਰਸਾਈਕਲ ਸਕੂਟਰੀ ਉੱਥੇ ਹੀ ਲੱਗੇ ਨੇ।
ਤੇ ਸ਼ੱਕ ਜਦੋਂ ਨਾ ਜਿਹੜਾ ਮੇਰਾ ਉਹ ਯਕੀਨ ਚ ਉਦੋਂ ਬਦਲਿਆ ਜਦੋਂ ਮੈਂ ਸੰਦੀਪ ਨੂੰ ਵੇਖਿਆ ਪੁਰਾਣੇ ਘਰੋਂ ਨਿਕਲਦਿਆਂ। ਵੱਡੇ ਘਰ 'ਚ ਜਿੰਦਰਾ ਵੱਜਾ ਵਾ ਤੇ ਨਿੱਕੇ ਘਰ ਚੋਂ ਜੀ ਨਿਕਲ ਨਿਕਲ ਕੇ ਤੇ ਬੱਸੇ ਬਹਿਣ ਡੇ।
ਹੂੰ ਹੂੰ। ਉਹ ਚੋਰੀ ਨਿਕਲਣ ਡੇ ਉਧਰੋਂ ਦੀ।
ਉਹੋ ਹੀ ਗੱਲ, ਤੇ ਸੰਦੀਪ ਗਈ ਵੀ ਉਧਰ ਨੂੰ ਆ ਦਲਜੀਤ ਕੇ ਪਿੰਡ ਵੱਲ ਨੂੰ। ਉਹ ਬੱਸ ਫੜੀ ਆ ਉਹਨੇ।
ਠੀਕ ਆ।
ਤੇ ਮੈਂ ਕਹਿਣ ਡਿਆ ਸੀਗਾ ਵੀ ਇਹ ਨਾ ਹੋਵੇ ਵੀ ਮੁੜ ਕੇ ਸਾਡੇ ਹੱਥੋਂ ਨਿਕਲ ਜਾਣ ਬੰਦੇ ਤੇ ਜਾ ਕੇ ਦਰਖਾਸਤ ਦੇਈਏ।
ਨਹੀਂ ਯਾਰ ਜੋਬਨ, ਅਜੇ ਰੁਕ ਜਾਓ ਤੁਸੀਂ, ਵੇਖੋ ਦਲਜੀਤ ਕੀ ਕਰਦਾ।
ਹੂੰ ਹੂੰ।
ਸੰਦੀਪ ਗਈ ਹੈ ਨਾ, ਤਾਂ ਗਈ ਦਲਜੀਤ ਕੋਲ ਹੀ ਹੋਣੀ ਆ।
ਦਲਜੀਤ ਹੋਣਾ ਨੂੰ ਤਾਂ ਮੌਕਾ ਮਿਲਿਆ ਵਾ, ਉਹਨਾਂ ਤੇ ਬੇਇੱਜ਼ਤੀ ਕਰਨੀ ਚੰਗੀ। ਚਲੋ ਉਹ ਵੀ ਚੰਗੀ ਗੱਲ ਵਾ ਵੀ ਉਹ ਵੀ ਆਪਣਾ ਗੁਬਾਰ ਕੱਢ ਲੈਣਗੇ, ਠੀਕ ਆ।
ਹੂੰ ਹੂੰ।
ਨਾਲੇ ਸੰਦੀਪ ਦਾ ਤੇ ਮਤਲਬ ਨਹੀਂ ਸੀ ਉੱਥੇ ਜਾਣ ਦਾ। ਸੰਦੀਪ ਤੇ ਐਵੇਂ ਬੈਗ ਫੜ ਕੇ ਤੁਰ ਪਈ ਉਧਰ ਨੂੰ, ਜਦੋਂ ਪਤਾ ਵੀ ਏਡੀ ਵੱਡੀ ਗੱਲ ਹੋਈ, ਤੂੰ ਕੀ ਕਰਨ ਜਾਣਾ ਉੱਥੇ?
ਆਹ ਉੱਥੇ ਕੀ ਲੋੜ ਆ ਜਾਣ ਦੀ?
ਹੈ ਕਿ ਨਹੀਂ? ਉਹਨਾਂ ਤੋਂ ਬੇਇੱਜ਼ਤੀ ਕਰਨੀ ਕਰਨੀ ਆ।
ਕਰਨੀ ਆ।
ਤੇ ਕਿੱਦਾਂ ਫਿਰ ਉਡੀਕ ਲਈਏ ਪੋਸਟਮਾਰਟਮ ਦੀ ਰਿਪੋਰਟ ਕਿ ਜਾਂ?
ਡੀਕ ਲਓ, ਡੀਕ ਲਓ, ਕੋਈ ਗੱਲ ਨਹੀਂ, ਤੂੰ ਘਬਰਾ ਨਾ। ਇਹ ਕਿਤੇ ਨਹੀਂ ਭੱਜਣਾ ਇਹਨਾਂ ਨੇ। ਮੈਂ ਪਹਿਲੇ ਵੀ ਤੁਹਾਨੂੰ ਕਿਹਾ ਹੀ ਆ, ਇਹ ਕਿਤੇ ਨਹੀਂ ਭੱਜ ਸਕਦੇ।
ਹੂੰ
ਜਦੋਂ ਕਾਰਵਾਈ ਹੋਈ ਨਾ, ਪੁਲਿਸ ਨੇ ਆਪੇ ਕੱਢ ਕੱਢ ਲੈ ਆਣੇ ਆ ਜਿੱਥੇ ਵੀ ਬੈਠੇ ਹੋਣਗੇ।
ਹੂੰ। ਮੈਂ ਤੇ ਤਾਂ ਤੁਹਾਡੇ ਵੱਲ ਭੱਜ ਆਇਆ ਵਾਂ, ਮੈਂ ਕਿਹਾ ਵੀ ਕਿਤੇ ਇਹ ਨਾ ਹੋਵੇ ਵੀ ਸਰ ਨਿਕਲ ਜਾਣ ਇੱਧਰ ਉੱਧਰ ਤੇ ਮੁੜ ਕੇ ਸਾਡੇ ਹੱਥ ਕੱਖ ਨਾ ਆਵੇ।
ਉਹ ਕਿਤੇ ਨਹੀਂ ਜਾ ਸਕਦੇ। ਉਹ ਵੈਸੇ ਭੱਜਣ ਭੁੱਜਣ ਭੱਜਣਾ ਕਿੱਥੇ ਆ, ਆ ਜਾ ਕੇ ਰਿਸ਼ਤੇਦਾਰਾਂ ਕੋਲ ਜਾਣਗੇ, ਲੁਕਣਗੇ।
ਹੂੰ। ਉਹ ਆਹੋ, ਜਾਂ ਮਾਸੀ ਕੋਲ ਆ ਤੇ ਜਾਂ ਫਿਰ ਆਹ ਜਿੱਦਾਂ ਹੁਣ ਸੰਦੀਪ ਚਲ ਗਈ ਦਲਜੀਤ ਵੱਲ, ਏਦਾਂ ਰਿਸ਼ਤੇਦਾਰਾਂ ਦੇ ਕਿਤੇ ਬੈਠਣਾ ਇਹਨਾਂ ਨੇ, ਹੋਰ ਕਿੱਥੇ ਜਾਣਾ।
ਇਹੋ ਕੰਮ ਹੋਣਾ ਵਾ। ਰਿਸ਼ਤੇਦਾਰਾਂ ਦੇ ਚੱਲ ਜਾਣਗੇ ਤੇ ਪੁਲਿਸ ਨੇ ਆਪੇ ਕੱਢ ਲੈਣੇ ਆ।
ਚਲੋ ਅਜੇ ਰੁਕ ਜਾਂਦੇ ਫਿਰ ਥੋੜਾ ਚਿਰ।
ਹਾਂ, ਅਜੇ ਰੁਕ ਜਾਓ, ਵੇਖੀਏ ਸਹੀ ਦਲਜੀਤ ਕੀ ਕਰਦਾ ਹੁਣ, ਰੱਖਦਾ ਉਹਨੂੰ ਜਾਂ ਕੀ ਕਰਦਾ ਵਾ ਨਾ।
ਹੂੰ। ਫਿਰ ਇਦਾਂ ਕਰਦਾ ਵਾਂ, ਦਲਜੀਤ ਨੂੰ ਫੋਨ ਕਰ ਦਿੰਦਾ, ਉਹਨਾਂ ਨੂੰ ਕਹਿਣਾ ਵੀ ਤੁਸੀਂ ਤਿਆਰ ਰਹੋ, ਹੋ ਸਕਦਾ ਸੰਦੀਪ ਤੁਹਾਡੇ ਕੋਲ ਹੀ ਆ ਜੇ, ਹਨਾ?
ਹੂੰ ਹੂੰ। ਕਰ ਦੋ ਫੋਨ ਉਹਨੂੰ।
ਤੁਸੀਂ ਬੈਠੋ ਫਿਰ ਤੇ ਮੈਂ ਫੋਨ ਕਰ ਦਿੰਦਾ ਜਾ ਕੇ। ਹੈਂ।
ਨਹੀਂ ਬਹਿ ਜਾ, ਚਾਹ ਨਹੀਂ ਪੀਣੀ?
ਨਹੀਂ ਨਹੀਂ ਨਹੀਂ, ਤੁਸੀਂ ਬੈਠੋ, ਮੈਂ ਜਾਣਾ ਵਾ। ਹੈਂ।
ਉਹ ਚਾਹ ਪੀ ਲੈ ਘੁੱਟ ਯਾਰ।
ਨਹੀਂ ਨਹੀਂ, ਮੈਂ ਸੋਚਿਆ, ਮੈਂ ਕਿਹਾ ਚੱਲ ਸਲਾਹ ਲੈ ਕੇ ਆਉਣਾ ਭਾਜੀ ਦੀ ਵੀ ਕਿੱਦਾਂ ਕਰਨੀ ਚਾਹੀਦੀ, ਫਿਰ ਰੁਕ ਜਾਂਦੇ ਅਜੇ, ਹਨਾ?
ਹੂੰ। ਨਹੀਂ, ਅਜੇ ਰੁਕ ਜਾਓ।
ਪੋਸਟਮਾਰਟਮ ਦੀ ਰਿਪੋਰਟ ਆਊਗੀ ਨਾ ਤੇ ਫੇਰ ਹੀ ਬੰਨਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ।
ਆਂਦੀ ਹੈ ਨਾ, ਫੇਰ ਹੀ ਕਰਾਂਗੇ ਜੋ ਕਰਨਾ ਵਾ।
ਚਲੋ ਠੀਕ ਹੈ ਭਾਜੀ। ਹੈਂ, ਠੀਕ ਠੀਕ।
ਓਕੇ। ਦੱਸ ਅਸੀਂ ਕੀ ਖੱਟਿਆ? ਲੋਕੀ ਰਿਸ਼ਤਾ ਕਰਾ ਕੇ ਤੇ ਖੁਸ਼ ਹੁੰਦੇ ਆ, ਵਿਆਹਾਂ 'ਚ ਜਾਂਦੇ ਆ ਹਨਾ, ਰਿਸ਼ਤੇਦਾਰਾਂ ਕੋਲ ਜਾਂਦੇ ਆ, ਤੇ ਅਸੀਂ ਕੀ ਖੱਟਿਆ? ਕੁੜੀ ਵੀ ਗਵਾ ਲਈ ਆ, ਮੁੰਡਾ ਵੀ ਵਿਚਾਰਾ ਵੇਖ ਲਓ ਸ਼ਦਾਈ ਹੋਇਆ ਤੁਰਿਆ ਫਿਰਨ ਡਿਆ ਈ ਓ।
ਮੈਂ ਜੋ ਬਣਾਇਆ, ਮੈਂ ਚਾਹ ਧਰੀ ਸੀ ਤਾਂ ਚੱਲ ਵੀ ਗਿਆ।
ਮੈਂ ਤੇ ਬਥੇਰਾ ਜ਼ੋਰ ਲਾਇਆ ਸੀ ਕਿ ਬਹਿ ਜਾ, ਚਾਹ ਪੀ ਕੇ ਜਾਵੀਂ। ਉਹ ਕਹਿੰਦਾ ਨਹੀਂ ਭਾਜੀ, ਮੈਂ ਚੱਲਿਆ ਵਾਂ। ਉਹ ਵੀ ਨਾ ਤੈਨੂੰ ਹੁਣ ਪਤਾ ਹੀ ਆ ਪਰਮੀਤ, ਦਿਮਾਗ ਤੇ ਪਰੇਸ਼ਾਨੀ ਆ। ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਕੁੜੀ ਨੂੰ, ਤੇ ਉਹਨਾਂ ਚਿਰ ਤੇ ਉਹ ਕਾਰਵਾਈ ਕੀ ਕਰਨੀ ਆ, ਉਹ ਕਰਨਾ ਦੱਸਣ ਆਇਆ ਸੀ।
ਆਹੋ। ਤੇ ਅੱਗੇ ਕਾਰਵਾਈ ਨਹੀਂ ਕੋਈ ਵੀ ਕੀਤੀ ਜੋਬਨ ਕਹਿੰਦਾ ਸੀ। ਅੱਛਾ।
ਗਿਆ ਹੋਣਾ ਉਧਰ ਤੇ ਅੱਗੇ ਜਿੰਦਰੇ ਵੱਜੇ ਆ।
ਕੋਈ ਗੱਲ ਨਹੀਂ, ਜੇ ਤੁਸੀਂ ਸਲਾਹ ਦਿੱਤੀ ਹੈ ਨਾ ਵੀ ਰੁਕ ਕੇ ਕਰਨੀ ਹੈ ਕਾਰਵਾਈ ਅੱਗੇ, ਤੇ ਕੋਈ ਗੱਲ ਨਹੀਂ, ਰੁਕ ਜਾਂਦੇ ਹਾਂ ਫਿਰ ਉਨੀ ਦੇਰ ਤੱਕ, ਨਾਲੇ ਉਹਨਾਂ ਦਾ ਵੀ ਪਤਾ ਲੱਗ ਜਾਊਗਾ।
ਰੁਕਣਾ ਹੀ ਪੈਣਾ ਪਰਮੀਤ, ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ ਨਾ ਤੇ ਫੇਰ ਹੀ ਕੋਈ ਹੱਲ ਹੋਣਾ ਵਾ।
ਹਾਂਜੀ। ਚਲੋ ਠੀਕ।
ਟੈਨਸ਼ਨ ਲੈਣ ਡੇ ਨੇ ਵੀ ਭੱਜੇ ਫਿਰਨ ਡੇ ਆ, ਪਰ ਜਿੱਥੇ ਮਰਜ਼ੀ ਭੱਜ ਲੈਣ, ਕੋਈ ਗੱਲ ਨਹੀਂ।
ਅੱਛਾ। ਅੱਛਾ, ਤੇ ਸੰਦੀਪ ਕੀ ਕਹਿੰਦਾ ਕਿੱਥੇ?
ਸੰਦੀਪ ਵੀ ਚਲ ਗਈ।